6 ਜੂਨ ਦਾ ਦਿਹਾੜਾ, ਇਹ ਸ਼ਹੀਦਾਂ ਦਾ ਦਿਹਾੜਾ, ਇਹ ਸ਼ਹੀਦੀਆਂ ਟਕਸਾਲ ਦੀਆਂ, ਇਹ ਦਿਹਾੜਾ ਟਕਸਾਲ ਦਾ। ਤੇ ਜੇ ਵੀ ਤੁਸੀਂ ਇਸ ਮਾਮਲੇ ਨੂੰ ਵੀ ਜਿਹੜਾ ਵਾ ਇਹਨੂੰ ਜਿਹੜਾ ਵਾ ਮਤਲਬ ਭਾਈ ਕੁਲਦੀਪ ਸਿੰਘ ਉੱਥੇ ਆਉਣ ਹੀ ਨਾ, ਭਾਈ ਕੁਲਦੀਪ ਸਿੰਘ ਨੂੰ ਪ੍ਰਵਾਨ ਨਹੀਂ ਕੀਤਾ ਬਤੌਰ ਜਥੇਦਾਰ। ਤੇ ਈਵਨ ਮਰਿਆਦਾ ਦਾ ਵੀ ਘਾਣ ਹੋਇਆ ਵੀ ਜਿਹੜੀ ਇਹਨਾਂ ਦੀ ਸੇਵਾ ਸੰਭਾਲ ਦੀ ਜਿਹੜੀ ਜਥੇਦਾਰ ਸਾਹਿਬਾਨ ਦੀ ਸੇਵਾ ਸੰਭਾਲ ਦੀ ਹੁੰਦੀ ਆ ਨਾ, ਇੱਕ ਰਸਮ ਹੁੰਦੀ ਆ, ਉਹ ਰਸਮ ਮਰਿਆਦਾ ਮੁਤਾਬਕ ਨਹੀਂ ਹੋਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਯਤਨ ਹੋਣੇ ਵੀ ਅਸੀਂ ਹੋਣ ਨਾ ਦਈਏ। ਅਸੀਂ ਜਾ ਕੇ ਮਹਾਂਪੁਰਖਾਂ ਨੂੰ ਬੇਨਤੀ ਕਰਾਂਗੇ ਵੀ ਇਹੋ ਜਿਹੇ ਹਾਲਾਤ ਨਾ ਬਣਨ ਕੋਈ ਵੀ, ਕਿਉਂਕਿ ਉਹਨਾਂ ਨੂੰ ਅਜੇ ਪੂਰਨ ਪ੍ਰਵਾਨਗੀ ਨਹੀਂ ਤੇ ਆਉਣਾ ਨਹੀਂ ਚਾਹੀਦਾ, ਕਿਸੇ ਹਾਲਤ 'ਚ ਨਹੀਂ ਆਉਣਾ ਚਾਹੀਦਾ। ਪਹਿਲਾਂ ਵੀ ਕਈ ਵਾਰੀ ਕੌਮੀ ਹਾਲਾਤ ਅਜਿਹੇ ਬਣੇ ਨੇ ਜਿਹਦੇ ਵਿੱਚ ਕੌਮ ਨੇ ਕਈ ਵਾਰੀ ਕਈ ਫੈਸਲਿਆਂ ਨੂੰ ਪ੍ਰਵਾਨ ਨਹੀਂ ਕੀਤਾ।